ਸਤਿ ਸ਼੍ਰੀ ਅਕਾਲ ਜੀ। ਜੀ, ਮੇਰੇ ਕੋਲ ਇੱਕ ਫੈਮਿਲੀ ਆਈ ਆ ਸਾਡੇ ਨਾਲ ਦੇ ਹੀ ਪਿੰਡ, ਨਾਲ ਦੇ ਸ਼ਹਿਰ ਫਿਲੌਰ ਤੋਂ। ਇਹਨਾਂ ਦਾ ਪਿੰਡ ਹੈਗਾ ਆ ਗੰਨਾ ਪਿੰਡ, ਦਸ਼ਮੇਸ਼ ਨਗਰ। ਤੇ ਜੀ ਇਹਨਾਂ ਦਾ ਇੱਕ ਬੇਟਾ ਆ 5 ਸਾਲ ਦਾ, ਤੇ ਇਹਨੂੰ ਇੱਕ ਬਿਮਾਰੀ ਆ ਜਿਹੜੀ ਕੀ ਹੈਗੀ ਆ DMD muscular ਡਿਸਟ੍ਰੋਫੀ, ਜਿਹਦੇ ਵਿੱਚ ਬੱਚੇ ਦੇ ਬਾਡੀ ਦੇ ਜਿਹੜੇ ਮਸਲ ਆ ਉਹ ਗਰੋ ਨਹੀਂ ਕਰਦੇ ਹੁੰਦੇ ਹੈਗੇ। ਤੇ ਇਹਦਾ ਸਿਰਫ ਇੱਕੋ ਇੱਕ ਇਲਾਜ ਆ, ਜਿਹੜਾ ਕਿ ਹੈਗਾ ਆ 27 ਕਰੋੜ ਦਾ ਇੱਕ ਇੰਜੈਕਸ਼ਨ। 27 ਕਰੋੜ ਦਾ ਇੱਕ ਇੰਜੈਕਸ਼ਨ ਜਿਹੜਾ ਇਹਨੂੰ ਲੱਗਣਾ ਆ, ਉਹ ਲੱਗਣਾ ਹੈਗਾ ਆ ਜੀ 10 ਸਾਲ ਦੇ ਅੰਦਰ ਅੰਦਰ। ਹੁਣ ਇਹਦੀ ਉਮਰ ਹੈਗੀ ਆ 5 ਸਾਲ, ਤੇ 5 ਸਾਲ ਇਹਦੇ ਕੋਲ ਹੈਗੇ ਆ ਵੀ ਉਹਨਾਂ 5 ਸਾਲਾਂ ਦੇ ਵਿੱਚ ਜੇ ਇਹਦੇ ਇੰਜੈਕਸ਼ਨ ਉਹ ਲੱਗ ਜਾਂਦਾ ਆ ਜਿਹੜਾ ਕਿ 27 ਕਰੋੜ ਦਾ ਆ, ਤੇ ਉਹਦੇ ਨਾਲ ਇਸ ਬੱਚੇ ਦੀ ਜਾਨ ਬਚ ਸਕਦੀ ਆ। ਛੋਟਾ ਜਿਹਾ ਬੱਚਾ ਆ, ਭਗਤ ਸਿੰਘ ਇਹਦਾ ਨਾਮ ਆ। ਤੇ ਇਹਦੀ ਆਹ ਰਿਪੋਰਟਸ ਆ, ਜਿਹਦੇ ਵਿੱਚ ਏਮਜ਼ ਦਿੱਲੀ ਦਾ ਜਿਹੜਾ ਆਪਣਾ ਹੈਗਾ ਆ ਹਸਪੀਟਲ, ਉਹਦੇ ਵੱਲੋਂ ਰਿਪੋਰਟ ਰੈਡੀ ਕੀਤੀਆਂ ਗਈਆਂ ਆ। ਇਹਦੇ ਵਿੱਚ ਉਹਨਾਂ ਨੇ ਸਾਰਾ ਖਰਚਾ ਵਗੈਰਾ ਦੱਸਿਆ ਹੋਇਆ ਆ। ਤੇ ਆਹ ਇਹਨਾਂ ਨੇ ਪੋਸਟਰ ਛਪਵਾਏ ਸੀਗੇ। ਤੇ ਜਿੰਨੇ ਵੀ ਵੀਰ ਇਹ ਵੀਡੀਓ ਦੇਖ ਰਹੇ ਆ, ਤੁਸੀਂ ਪਲੀਜ਼ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ। ਮੈਂ ਇਹਨਾਂ ਦਾ ਸਕੈਨਰ, ਅਕਾਊਂਟ ਨੰਬਰ ਸ਼ੇਅਰ ਕਰ ਦੂੰਗੀ। ਜਿੰਨੇ ਵੀ ਆਪਣੇ NRI ਵੀਰ ਹੈਗੇ ਆ, ਇਸ ਬੱਚੇ ਦੀ ਮਦਦ ਜ਼ਰੂਰ ਕਰਿਓ। ਛੋਟਾ ਜਿਹਾ ਬੱਚਾ ਆ, ਸਰਦਾਰ ਬੱਚਾ ਆ ਤੇ ਸਾਡੇ ਏਰੀਏ ਦੇ ਨੇ। ਜਿੰਨੀ ਵੀ ਹੋ ਸਕੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਿਓ। ਤੇ ਹੋਰ ਵੀ ਜਿਹੜੇ ਵੀਡੀਓ ਦੇਖਦੇ ਆ, ਉਹ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਤੁਸੀਂ ਕੁਝ ਕਹਿਣਾ?
ਹਾਂਜੀ, ਅਸੀਂ ਇਹੀ ਕਹਿੰਦੇ ਹਾਂ ਕਿ ਸਾਡਾ ਸਪੋਰਟ ਕੀਤੀ ਜਾਵੇ ਜਿੰਨਾ ਹੋ ਸਕਦਾ, ਕਿ ਸਾਡੇ ਬੱਚੇ ਦੀ ਜਾਨ ਬਚ ਸਕੇ।
ਤੇ ਬਹੁਤ ਮਹਿੰਗਾ ਆ, ਮਤਲਬ ਇੱਕ ਤਰ੍ਹਾਂ ਦਾ ਇਹ ਨਾਮੁਮਕਿਨ ਤਾਂ ਨਹੀਂ ਹੈਗਾ 27 ਕਰੋੜ। ਜੇ ਤੁਸੀਂ ਸਾਰੇ ਮਦਦ ਕਰੋਗੇ ਤਾਂ ਇਹ 27 ਕਰੋੜ ਸਾਲ 'ਚ ਵੀ ਇਕੱਠੇ ਹੋ ਸਕਦੇ ਆ, 6 ਮਹੀਨੇ 'ਚ ਵੀ ਇਕੱਠੇ ਹੋ ਸਕਦੇ ਆ। ਸੋ ਸਾਰੇ ਜਣੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।